ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਇੱਕ ਪਾਸੇ ਚੋਣਾਂ ਤੇ ਦੂਜੇ ਪਾਸੇ ਕਿਸਾਨ ਸਿਆਸੀ ਪਾਰਟੀਆਂ ਦੇ ਉਮੀਦਵਾਰ ਚੋਣ ਮੈਦਾਨ ਭਖਾਉਣਾ ਚਾਹੁੰਦੇ ਆ, ਕਿਸਾਨ ਵਿਰੋਧ ਕਰਨਾ ਚਾਹੁੰਦੇ ਆ। ਕਿਸਾਨਾਂ ਨੇ ਕਿਸਾਨੀ ਝੰਡਾ ਚੁੱਕ ਲਿਆ ਤੇ ਕਿਹਾ ਜਾ ਰਿਹਾ ਕਿ ਹੁਣ ਬਹੁਤ ਸਾਰੇ ਕਿਸਾਨ ਸੰਗਠਨ ਭਾਜਪਾ ਉਮੀਦਵਾਰਾਂ ਦੀ ਵੋਟ ਉੱਤੇ ਚੋਟ ਕਰਨਾ ਚਾਹੁੰਦੇ ਆ। ਤਾਂ ਨਾਲ ਦੀ ਨਾਲ ਕੁਝ ਸਵਾਲ ਇਸ ਕਰਕੇ ਦਿਖਾਈ ਦੇ ਰਿਹਾ ਹੈ ਕਿ ਫਰੀਦਕੋਟ ਦੇ ਵਿੱਚ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਦਾ ਕਿਸਾਨ ਸੰਗਠਨ ਵਿਰੋਧ ਕਰ ਰਿਹਾ ਤੇ ਇੱਕ ਵੱਖਰੇ ਤਰ੍ਹਾਂ ਦੀ ਚਰਚਾ ਦਿਖਾਈ ਦਿੱਤੀ ਹੈ, ਜਿਸ ਦੇ ਵਿੱਚ ਸਵਾਲ ਕਿਸਾਨ ਸੰਗਠਨਾਂ ਨੂੰ ਹੋ ਰਿਹਾ ਹੈ, ਕਿਸਾਨ ਆਗੂਆਂ ਨੂੰ ਹੋ ਰਿਹਾ ਹੈ, ਕਿਸਾਨ ਜਥੇਬੰਦੀਆਂ ਨੂੰ ਹੋ ਰਿਹਾ ਹੈ। ਕਿਹਾ ਜਾ ਰਿਹਾ ਕਿ ਜੇ ਲੋਕਤੰਤਰ ਦੇ ਵਿੱਚ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ, ਤਾਂ ਫਿਰ ਉਮੀਦਵਾਰ ਲੋਕਾਂ ਦੇ ਕੋਲ ਜਾ ਕੇ, ਜਨਤਾ ਦੇ ਕੋਲ ਜਾ ਕੇ ਵੋਟ ਕਿਉਂ ਨਾ ਮੰਗਣ? ਤਾਂ ਇਹ ਵੀ ਸਵਾਲ ਨਾਲ ਦੀ ਨਾਲ ਖੜ੍ਹੇ ਹੋ ਰਿਹਾ ਹੈ ਕਿ ਜਦੋਂ ਵੀ ਚੋਣਾਂ ਦਾ ਮਾਹੌਲ ਬਣਦਾ ਹੈ ਤਾਂ ਆਖਰ ਕਿਸਾਨ ਆਗੂ, ਕਿਸਾਨ ਜਥੇਬੰਦੀਆਂ ਦਾਦਾਗਿਰੀ ਕਿਉਂ ਕਰਦੀਆਂ? ਤਾਂ ਸਵਾਲ ਇਹ ਵੀ ਖੜ੍ਹੇ ਹੋ ਰਿਹਾ ਕਿ ਜਦੋਂ ਕਿਸਾਨ ਸੰਘਰਸ਼ ਕਰਦੇ ਆ ਤਾਂ ਆਮ ਲੋਕ ਸਫਰ ਕਿਉਂ ਕਰਨ, ਆਮ ਲੋਕਾਂ ਦੇ ਵਪਾਰ ਡਾਵਾਂਡੋਲ ਕਿਉਂ ਹੋਣ? ਤਾਂ ਜਿਸ ਤਰ੍ਹਾਂ ਹੁਣ ਚੋਣਾਂ ਤੋਂ ਐਨ ਪਹਿਲਾਂ ਦੋ ਕਿਸਾਨ ਜਥੇਬੰਦੀਆਂ ਨੇ ਸੰਘਰਸ਼ ਛੇੜਿਆ ਹੈ ਤੇ ਜਿਸ ਤਰ੍ਹਾਂ ਦਾ ਮਾਹੌਲ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਦਿਖਾਈ ਦਿੱਤਾ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਕਿਸਾਨਾਂ ਦਾ ਸੰਘਰਸ਼ ਬੇਅਸਰ ਸਾਨੂੰ ਇਸ ਕਰਕੇ ਕਹਿਣਾ ਪੈ ਰਿਹਾ ਕਿ ਐਸਕੇਐਮ ਦਾ ਹਿੱਸਾ ਨਹੀਂ ਰਹੀਆਂ ਡੱਲੇਵਾਲ ਤੇ ਪੰਧੇਰ ਦੀਆਂ ਜਥੇਬੰਦੀਆਂ। ਤਾਂ ਜੋਗਿੰਦਰ ਸਿੰਘ ਉਗਰਾਹਾਂ ਨੇ ਸਿੱਧੇ ਤੌਰ ਤੇ ਕਿਹਾ ਸੀ ਕਿ ਤੁਸੀਂ ਮਾਫੀ ਮੰਗ ਲਓ ਤੇ ਸਾਰਾ ਘਟਨਾਕ੍ਰਮ ਯਾਦ ਕਰਾਇਆ ਸੀ ਕਿ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਵੇਲੇ ਜਦੋਂ ਸੰਘਰਸ਼ ਹੋ ਰਿਹਾ ਸੀ ਤਾਂ ਇਹ ਉਹ ਦੋ ਜਥੇਬੰਦੀਆਂ ਸੀ ਜਿਨ੍ਹਾਂ ਨੇ ਜੇ ਵੱਖਰੇ ਹੀ ਤੌਰ ਤੇ ਪ੍ਰੋਗਰਾਮ ਉਲੀਕੇ ਤੇ ਐਸਕੇਐਮ ਉਹਨਾਂ ਦਾ ਵਿਰੋਧ ਕਰਦਾ ਨਜ਼ਰ ਆਇਆ ਸੀ। ਤਾਂ ਕਿਹਾ ਜਾ ਰਿਹਾ ਕਿ ਚੋਣਾਂ ਦੇ ਇਸ ਮਾਹੌਲ ਦੇ ਵਿੱਚ ਬੇਸ਼ੱਕ ਕਿਸਾਨ ਸੰਘਰਸ਼ ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਵਿਖਾਈ ਦੇ ਰਿਹਾ, ਪਰੰਤੂ ਇਹਨਾਂ ਦੇ ਸੰਘਰਸ਼ ਦਾ ਬਹੁਤਾ ਅਸਰ ਇਹਨਾਂ ਚੋਣਾਂ ਦੇ ਉੱਤੇ ਨਹੀਂ ਪੈਣ ਵਾਲਾ, ਜਿਸ ਤਰ੍ਹਾਂ ਦਾ ਅਸਰ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਵੱਡਾ ਪ੍ਰਭਾਵ ਬਣਾਇਆ ਸੀ। ਤਾਂ ਕਿਹਾ ਜਾ ਰਿਹਾ ਕਿ ਜਦੋਂ ਤੋਂ ਕਿਸਾਨ ਜਥੇਬੰਦੀਆਂ ਨੇ ਵੱਡਾ ਘੋਲ ਕੀਤਾ, ਸੰਘਰਸ਼ ਜਿੱਤਿਆ ਤੇ ਕੁਝ ਵਾਅਦਾ ਖਿਲਾਫੀ ਕੇਂਦਰ ਸਰਕਾਰ ਨੇ ਕੀਤੀ, ਤਾਂ ਉਸ ਤੋਂ ਬਾਅਦ ਹੁਣ ਕਿਸਾਨ ਸੰਗਠਨ ਕੇਂਦਰ ਦੇ ਖਿਲਾਫ ਇੱਕ ਸਾਂਝਾ ਪ੍ਰੋਗਰਾਮ ਉਲੀਕਣਾ ਤਾਂ ਚਾਹੁੰਦੇ ਆ, ਪਰੰਤੂ ਜਿਸ ਤਰ੍ਹਾਂ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਦੀ ਜਥੇਬੰਦੀ ਨੇ ਪ੍ਰੋਗਰਾਮ ਉਲੀਕਿਆ ਤਾਂ ਕਿਤੇ ਨਾ ਕਿਤੇ ਵੱਡੇ ਮਤਭੇਦ ਇਹਨਾਂ ਕਿਸਾਨ ਆਗੂਆਂ ਦੇ ਅੰਦਰ ਵੀ ਦਿਖਾਈ ਦਿੱਤੇ ਆ ਤੇ ਜਿਸ ਨੂੰ ਭਾਂਪਦੀਆਂ ਨੇ ਸਰਕਾਰਾਂ। ਲੋਕਾਂ ਦਾ ਕਹਿਣਾ ਕਿ ਸਾਡਾ ਕੀ ਕਸੂਰ ਹੈ, ਕਿਉਂਕਿ ਜਦੋਂ ਵੀ ਕਿਸਾਨ ਸੰਘਰਸ਼ ਕਰਦੇ ਹੈ, ਸੜਕਾਂ ਘੇਰਦੇ ਹੈ, ਟੋਲ ਪਲਾਜ਼ਾ ਘੇਰਦੇ ਆ ਤੇ ਸਫ਼ਰ ਕਰਦੇ ਆਮ ਲੋਕ, ਤਾਂ ਕਿਹਾ ਜਾ ਰਿਹਾ ਕਿ ਹੁਣ ਕਿਸਾਨ ਜਿਸ ਤਰ੍ਹਾਂ ਦੀ ਦਾਦਾਗਿਰੀ ਕਰਦੇ ਹੈ ਤਾਂ ਉਸ ਦਾ ਵੱਡਾ ਨੁਕਸਾਨ ਲੋਕਾਂ ਦਾ ਹੋ ਰਿਹਾ ਹੈ, ਕਿਉਂਕਿ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਤੋਂ ਬਾਅਦ ਕਿਸਾਨੀ ਦਾ ਜਿੱਡਾ ਵੱਡਾ ਮਹਾਜ ਸਿਰਜਦਾ ਵਿਖਾਈ ਦਿੱਤਾ ਸੀ, ਉਸ ਦਾ ਵੱਡਾ ਪ੍ਰਭਾਵ ਹਰ ਵਰਗ 'ਤੇ ਪਿਆ ਸੀ ਤੇ ਕਿਸਾਨ ਜਥੇਬੰਦੀਆਂ ਦੀ ਜਿਹੜੀ ਭੱਲ ਬਣੀ ਸੀ ਉਹ ਵੀ ਲੋਕ ਕਬੂਲਦੇ ਸਨ, ਸਰਕਾਰਾਂ ਕਬੂਲਦੀਆਂ ਸਨ। ਸਮੇਂ ਦੇ ਨਾਲ ਜਿਸ ਤਰ੍ਹਾਂ ਦੇ ਮਤਭੇਦ ਉੱਭਰੇ ਤੇ ਸਰਕਾਰਾਂ ਵੀ ਹੁਣ ਇਹਨਾਂ ਕਿਸਾਨ ਸੰਗਠਨਾਂ ਨੂੰ ਟਿੱਚ ਹੀ ਸਮਝਦੀਆਂ। ਇਸੇ ਕਰਕੇ ਬਹੁਤ ਸਾਰੀਆਂ ਕਿਸਾਨੀ ਮੰਗਾਂ ਹਵਾ 'ਚ ਲਟਕਦੀਆਂ ਵਿਖਾਈ ਦਿੰਦੀਆਂ। ਬੇਸ਼ੱਕ ਬਹੁਤ ਸਾਰੇ ਪ੍ਰੋਗਰਾਮ ਕਿਸਾਨ ਸੰਗਠਨ ਦਿੰਦੇ ਨਜ਼ਰ ਆਉਂਦੇ ਹੈ ਤੇ ਉਹਨਾਂ ਦੇ ਇਹ ਪ੍ਰੋਗਰਾਮ ਬੇਅਸਰ ਵੀ ਹੁੰਦੇ ਵਿਖਾਈ ਦੇ ਰਿਹਾ ਹੈ। ਉਸ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਵੱਖੋ ਵੱਖ ਪ੍ਰੋਗਰਾਮ ਉਲੀਕਦੀਆਂ ਕਿਸਾਨ ਜਥੇਬੰਦੀਆਂ। ਤਾਂ ਇਹ ਵੀ ਚਰਚਾ ਨਾਲ ਦੀ ਨਾਲ ਦਿਖਾਈ ਦਿੱਤੀ ਹੈ ਕਿ ਜਿਹੜੀਆਂ ਕੁਝ ਕੁ ਕਿਸਾਨ ਜਥੇਬੰਦੀਆਂ ਆਪਣੇ ਪ੍ਰੋਗਰਾਮ ਵੱਖਰੇ ਤੌਰ ਤੇ ਦੇ ਰਹੀਆਂ, ਕਿ ਉਹਨਾਂ ਦੇ ਪਿੱਛੇ ਕੁਝ ਰਾਜਨੀਤਿਕ ਲੋਕ ਹੈ, ਕਿ ਉਹਨਾਂ ਦੇ ਪਿੱਛੇ ਸਰਕਾਰਾਂ ਨੇ, ਕਿ ਇਸੇ ਕਰਕੇ ਤਾਂ ਨਹੀਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਸੰਘਰਸ਼ ਛੇੜਿਆ ਜਾ ਰਿਹਾ। ਬੇਸ਼ੱਕ ਐਸਕੇਐਮ ਨੇ ਉਹਨਾਂ ਮੰਗਾਂ ਦਾ ਜ਼ਿਕਰ ਕੀਤਾ ਜਿਹਦੇ ਵਿੱਚ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਹੋਰੀ ਆਪਣੀਆਂ ਮੰਗਾਂ ਮਨਵਾਉਣ ਦੀ ਗੱਲ ਕਰ ਰਹੇ ਹੈ, ਐਮਐਸਪੀ ਦੇ ਉੱਤੇ ਕਾਨੂੰਨ ਦੀ ਮੰਗ ਕਰ ਰਹੇ ਹੈ ਤੇ ਦੂਜੇ ਪਾਸੇ ਲਖੀਮਪੁਰ ਖੀਰੀ ਦਾ ਮਸਲਾ ਤੇ ਕਿਸਾਨੀ ਕਰਜ਼ਿਆਂ ਦੇ ਉੱਤੇ ਲੀਕ ਮਾਰਨ ਦੀ ਗੱਲ ਜਿਹੜੇ ਡੱਲੇਵਾਲ ਕਰ ਰਹੇ ਹੈ, ਪੰਧੇਰ ਕਰ ਰਹੇ ਤੇ ਉਹੀ ਗੱਲ ਐਸਕੇਐਮ ਵੀ ਕਰਦਾ ਨਜ਼ਰ ਆਉਂਦਾ ਹੈ। ਪਰ ਮਸਲਾ ਤਾਂ ਇਸੇ ਗੱਲ ਤੇ ਦਿਖਾਈ ਦੇ ਰਿਹਾ ਹੈ ਕਿ ਜਦੋਂ ਸਰਕਾਰਾਂ ਹੀ ਇਹ ਗੱਲ ਭਾਂਪ ਗਈਆਂ ਹੋਣ ਕਿ ਹੁਣ ਕਿਸਾਨ ਜਥੇਬੰਦੀਆਂ ਦਾ ਵੱਡਾ ਪ੍ਰਭਾਵ ਨਹੀਂ ਰਿਹਾ, ਤਾਂ ਕਿਤੇ ਨਾ ਕਿਤੇ ਹੁਣ ਸਰਕਾਰਾਂ ਢੀਠ ਹੋ ਗਈਆਂ, ਸਰਕਾਰਾਂ ਮਨਮਰਜ਼ੀਆਂ ਕਰਦੀਆਂ ਨੇ। ਤੇ ਹੁਣ ਜਿਸ ਤਰ੍ਹਾਂ ਦਾ ਪ੍ਰੋਗਰਾਮ ਪੰਜਾਬ ਦੇ ਵਿੱਚ ਚੋਣਾਂ ਦੇ ਇਸ ਮਾਹੌਲ ਦੇ ਵਿੱਚ ਦਿਖਾਈ ਦੇ ਰਿਹਾ ਹੈ ਤੇ ਐਸਕੇਐਮ ਆਪਣੇ ਪ੍ਰੋਗਰਾਮ ਦੇ ਰਿਹਾ ਹੈ ਤੇ ਦੂਜੇ ਪਾਸੇ ਉਹ ਦੋ ਜਥੇਬੰਦੀਆਂ ਜਿਹੜੀਆਂ ਸਰਵਣ ਸਿੰਘ ਪੰਧੇਰ ਤੇ ਡੱਲੇਵਾਲ ਨਾਲ ਸੰਬੰਧਿਤ ਨੇ। ਵੇਖਣਾ ਹੋਏਗਾ ਕਿ ਇਹਨਾਂ ਚੋਣਾਂ ਦੇ ਵਿੱਚ ਕਿਸਾਨਾਂ ਦਾ ਕਿੱਡਾ ਕੁ ਵੱਡਾ ਪ੍ਰਭਾਵ ਉਮੀਦਵਾਰਾਂ ਦੀ ਵੋਟ ਤੇ ਪੈਂਦਾ। ਦੂਜੇ ਪਾਸੇ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ Atishi ਨੂੰ ਚੋਣ ਕਮਿਸ਼ਨ ਨੇ ਨੋਟਿਸ ਭੇਜਿਆ ਤੇ ਉਹਨਾਂ ਨੂੰ ਕਿਹਾ ਕਿ ਉਹਨਾਂ ਬਿਆਨਾਂ ਨੂੰ ਪੁਖਤਾ ਸਬੂਤਾਂ ਦੇ ਆਧਾਰ ਤੇ ਲਿਆ ਕੇ ਸਾਡੇ ਕੋਲ ਪੇਸ਼ ਹੋਇਆ ਜਾਵੇ। ਤਾਂ ਕਹਿ ਸਕਦੇ ਹਾਂ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਜਿਸ ਤਰ੍ਹਾਂ ਦੇ ਦੋਸ਼ ਭਾਜਪਾ ਤੇ ਲਗਾਏ ਗਏ, ਜਿਸ ਤਰ੍ਹਾਂ ਦੇ ਦੋਸ਼ ਈਡੀ ਦੇ ਉੱਤੇ ਲਗਾਏ ਗਏ, ਤਾਂ ਕਹਿ ਸਕਦੇ ਹਾਂ ਕਿ ਇੱਕ ਵੱਡਾ ਘਟਨਾਕ੍ਰਮ ਦਿਖਾਈ ਦਿੱਤਾ ਕਿ ਜਦੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਉਹਨਾਂ ਦੀ ਇਸ ਗ੍ਰਿਫਤਾਰੀ ਨੂੰ ਸਿਆਸੀ ਡਰਾਮਾ ਵੀ ਦੱਸਿਆ ਗਿਆ ਤੇ ਇੱਥੋਂ ਤੱਕ ਦੋਸ਼ ਭਾਜਪਾ ਦੇ ਉੱਤੇ ਲਗਾਏ ਗਏ ਕਿ ਈਡੀ ਦਾ ਸਹਾਰਾ ਲੈ ਕੇ ਵੱਡੇ ਆਮ ਆਦਮੀ ਪਾਰਟੀ ਦੇ ਦਿੱਗਜ ਆਗੂਆਂ ਨੂੰ ਆਪਣੇ ਕਲਾਵੇ ਵਿੱਚ ਲੈਣਾ ਚਾਹੁੰਦੀ ਹੈ ਭਾਜਪਾ। ਤਾਂ Atishi ਨੇ ਬਹੁਤ ਸਾਰੀਆਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਇਹ ਗੱਲ ਕਹੀ ਕਿ ਲੋਟਸ ਲੋਟਸ ਖੇਡ ਰਹੀ ਹੈ ਭਾਜਪਾ, ਭਾਜਪਾ ਖਰੀਦੋ ਫਰੋਖਤ ਕਰਨਾ ਚਾਹੁੰਦੀ ਹੈ। ਭਾਜਪਾ ਦੇ ਕੁਝ ਬੰਦੇ ਮੈਨੂੰ ਨਿੱਜੀ ਤੌਰ ਤੇ ਫੋਨ ਕਰ ਰਹੇ ਆ, ਜਿਹੜੇ ਮੈਨੂੰ ਖਰੀਦਣਾ ਚਾਹੁੰਦੇ ਆ, ਜਿਹੜੇ ਮੈਨੂੰ ਈਡੀ ਦਾ ਡਰਾਵਾ ਦੇ ਰਹੇ ਆ। ਤੇ ਜਦੋਂ ਅਜਿਹੇ ਦੋਸ਼ ਭਾਜਪਾ ਦੇ ਉੱਤੇ ਲਗਾਏ ਜਾਂਦੇ ਆ ਤਾਂ ਭਾਜਪਾ ਦਾ ਅਗਲਾ ਐਕਸ਼ਨ ਮਾਣਹਾਨੀ ਦੇ ਰੂਪ ਵਿੱਚ ਦਿਖਾਈ ਦਿੰਦਾ ਤੇ Atishi ਨੂੰ ਤੁਰੰਤ ਮਾਨਹਾਨੀ ਦਾ ਇੱਕ ਨੋਟਿਸ ਮਿਲਦਾ ਹੈ। ਤਾਂ ਉਸ ਦੀ ਇੱਕ ਸ਼ਿਕਾਇਤ ਭਾਜਪਾ ਵੱਲੋਂ ਚੋਣ ਕਮਿਸ਼ਨ ਦੇ ਕੋਲੇ ਕੀਤੀ ਗਈ ਸੀ। ਤਾਂ ਕਿਹਾ ਜਾ ਰਿਹਾ ਸੀ ਕਿ ਜਿਸ ਤਰ੍ਹਾਂ ਦੇ ਦੋਸ਼ Atishi ਨੇ ਲਗਾਏ ਹੈ, ਉਸ ਦਾ ਜਵਾਬ ਹੁਣ ਚੋਣ ਕਮਿਸ਼ਨ ਦੇ ਕੋਲੇ ਦੇਣਾ ਪੈਣਾ। ਤਾਂ ਸੰਜੇ ਸਿੰਘ ਜ਼ਮਾਨਤ ਤੇ ਬਾਹਰ ਆ ਚੁੱਕੇ ਹੈ। ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਇੱਕ ਵੱਡੇ ਤੌਰ ਤੇ ਦਿਖਾਇਆ ਜਾ ਰਿਹਾ ਹੈ। ਕਿਹਾ ਤਾਂ ਇਹ ਜਾ ਰਿਹਾ ਕਿ ਵਲੰਟਰਾਂ ਨੂੰ ਮਨਾਉਣ ਲਈ ਸੀਐਮ ਤੇ ਸੰਦੀਪ ਪਾਠਕ ਲਗਾਤਾਰ ਮੀਟਿੰਗਾਂ ਕਰ ਰਹੇ ਆ ਤੇ ਕੁਝ ਗੱਲਾਂ ਕਰਦੇ ਕਰਦੇ ਆਗੂਆਂ ਤੇ ਵਲੰਟਰਾਂ ਨੂੰ ਇੱਥੋਂ ਤੱਕ ਕਹਿ ਰਿਹਾ ਕਿ ਜਿਹੜੇ ਪਾਰਟੀ ਨੂੰ ਛੱਡ ਕੇ ਜਾਣਾ ਚਾਹੁੰਦੇ ਆ ਉਹ ਜਾ ਸਕਦੇ ਆ, ਤੇ ਕੁਝ ਧਮਕੀਆਂ ਦੇ ਰੂਪ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਗੱਦਾਰਾਂ ਨੂੰ ਨਹੀਂ ਛੱਡਾਂਗੇ, ਗੱਦਾਰ ਚਾਹੇ ਜਹੰਨਮ ਤੱਕ ਵੀ ਚਲੇ ਜਾਣ। ਤਾਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਸਰਕਾਰਾਂ ਦਾ ਆਪਣਾ ਪ੍ਰਭਾਵ ਹੁੰਦਾ ਹੈ। 3 ਸਾਲ ਪੰਜਾਬ ਦੇ ਵਿੱਚ ਸਰਕਾਰ ਪਈ ਹੈ, ਜਿਹੜੇ ਭੱਜਣਾ ਚਾਹੁੰਦੇ ਆ, ਜਿਹੜੇ ਪਾਰਟੀ ਨੂੰ ਧੋਖਾ ਦੇਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਪਾਰਟੀ ਨਿਪਟਣਾ ਵੀ ਜਾਣਦੀ ਹੈ। ਸਰਕਾਰ ਨੂੰ ਅਜਿਹੇ ਬੰਦਿਆਂ ਨਾਲ ਨਜਿੱਠਣਾ ਵੀ ਆਉਂਦਾ ਹੈ। ਤਾਂ ਕਹਿ ਸਕਦੇ ਹਾਂ ਕਿ ਇਹ ਸਿੱਧੇ ਰੂਪ ਵਿੱਚ ਉਹਨਾਂ ਨੂੰ ਦਿੱਤੀਆਂ ਗਈਆਂ ਧਮਕੀਆਂ ਇਸੇ ਕਰਕੇ ਸਨ ਕਿ ਉਹ ਬਾਹਰ ਵੱਲ ਰੁੱਖ ਨਾ ਕਰ ਸਕਣ। ਤਾਂ ਬਹੁਤੀਆਂ ਚਰਚਾਵਾਂ ਇਹ ਵੀ ਨਿਕਲ ਕੇ ਬਾਹਰ ਆਈਆਂ ਕਿ ਵਲੰਟਰਾਂ ਨੂੰ ਟਿਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਆਗੂਆਂ ਨੂੰ ਫੇਰ ਲੋਲੀਪੌਪ ਦਿੱਤੇ ਗਏ ਆ ਕਿ 2-3 ਮਹੀਨੇ ਪਹਿਲਾਂ ਪੰਜਾਬ ਦੀ ਇਲੈਕਸ਼ਨ ਦੇ ਵਿੱਚ ਸਾਰਾ ਕੁਝ ਨਜਿੱਠ ਲਿਆ ਜਾਵੇ, ਫਿਰ ਕੁਝ ਨਾ ਕੁਝ ਤੁਹਾਡੇ ਵੱਲੋਂ ਜਿਹੜੀਆਂ ਵੀ ਸੇਵਾਵਾਂ ਪਾਰਟੀ ਨੂੰ ਦਿੱਤੀਆਂ ਜਾ ਰਹੀਆਂ ਉਸ ਦਾ ਪਾਰਟੀ ਮੁੱਲ ਜ਼ਰੂਰ ਉਤਾਰੇਗੀ, ਜਿਸ ਨੂੰ ਇੱਕ ਲੋਲੀਪੌਪ ਦੇ ਤੌਰ ਤੇ ਵੇਖਿਆ ਜਾ ਰਿਹਾ ਕਿ ਸੰਦੀਪ ਪਾਠਕ ਇੱਕ ਵਾਰ ਫੇਰ ਵਲੰਟਰਾਂ ਨੂੰ ਲੋਲੀਪੌਪ ਦਿੰਦੇ ਨਜ਼ਰ ਆਏ ਹੈ। ਪਰ ਇਹ ਗੱਲ ਜ਼ਰੂਰ ਹੈ ਕਿ ਜਿਹੜੇ ਵਾਅਦੇ ਵਲੰਟਰਾਂ ਦੇ ਨਾਲ ਸੰਦੀਪ ਪਾਠਕ ਨੇ ਕੀਤੇ ਸੀ, ਉਹੀ ਵਾਅਦੇ ਹੁਣ ਕਰਦੇ ਨਜ਼ਰ ਆ ਰਹੇ ਆ। ਇਸ ਕਰਕੇ ਵੱਡਾ ਭਰੋਸਾ ਤੇ ਵਿਸ਼ਵਾਸ ਜਿਤਾਇਆ ਨਹੀਂ ਜਾ ਸਕਦਾ। ਤਾਂ ਕਹਿ ਸਕਦੇ ਹਾਂ ਕਿ Volunter ਤੇ ਆਗੂਆਂ ਨੇ ਹੱਥ ਖੜੇ ਕਰ ਦਿੱਤੇ ਹੈ। ਤੇ ਹੁਣ ਸੀਐਮ ਮਾਨ ਨੇ ਵੀ ਕੁਝ ਮੀਟਿੰਗਾਂ ਦਾ ਸਿਲਸਿਲਾ, ਫੀਡਬੈਕ ਲੈਣ ਦਾ ਸਿਲਸਿਲਾ ਜਾਰੀ ਰੱਖਿਆ ਹੋਇਆ ਹੈ। ਮੋਗਾ ਤੇ ਜਲੰਧਰ ਦੇ ਵਿੱਚ ਵਲੰਟਰਾਂ ਦੇ ਨਾਲ ਮੀਟਿੰਗ ਕਰਨ ਜਾ ਰਿਹਾ ਹੈ। ਇੱਕ ਸੁਨੇਹਾ ਦਿੱਤਾ ਹੈ ਕਿ ਜਿਹੜੀ ਜਿੱਤ 117 ਵਿਧਾਨ ਸਭਾ ਹਲਕਿਆਂ ਦੇ ਵਿੱਚ ਪਾਰਟੀ ਨੇ ਬਣਾਈ ਸੀ 92 ਵਿਧਾਇਕਾਂ ਦੇ ਰੂਪ ਵਿੱਚ, ਅਜਿਹੀ ਜਿੱਤ ਨੂੰ ਮੁੜ 13-13 ਕਰਨ ਲਈ ਪਾਰਟੀ ਵਚਨਬੱਧ ਹੈ। ਮਹਿਜ ਉਹਨਾਂ ਦੀਆਂ ਇਹ ਗੱਲਾਂ ਕਿੰਨੀਆਂ ਕੁ ਸੱਚ ਹੁੰਦੀਆਂ ਇਹ ਤਾਂ ਚੋਣ ਨਤੀਜੇ ਹੀ ਦੱਸਣਗੇ। ਤਾਂ ਕਿਹਾ ਜਾ ਰਿਹਾ ਕਿ ਵੱਡੇ ਘਟਨਾਕ੍ਰਮ ਆਮ ਆਦਮੀ ਪਾਰਟੀ ਦੇ ਅੰਦਰ ਜਿਸ ਤਰ੍ਹਾਂ ਦੇ ਫਿਕਰ, ਜਿਸ ਤਰ੍ਹਾਂ ਦੀਆਂ ਨਾਰਾਜ਼ਗੀਆਂ ਦਿਖਾਈ ਦਿੱਤੀਆਂ ਹੈ, ਉਹਨਾਂ ਨੂੰ ਦੂਰ ਕਰਦੇ ਨਜ਼ਰ ਆ ਰਿਹਾ ਹੈ ਸੰਦੀਪ ਪਾਠਕ। ਤੇ ਸੰਦੀਪ ਪਾਠਕ ਵੱਲੋਂ ਦਿੱਤਾ ਜਾਂ ਪੜ੍ਹਾਇਆ ਜਾ ਰਿਹਾ ਪਾਠ ਇਹਨਾਂ ਵੋਟਾਂ ਦੇ ਵਿੱਚ ਕਿੰਨਾ ਕੁ ਅਸਰਦਾਰ ਹੋਵੇਗਾ, ਇਹ ਵੀ ਦੇਖਣਾ ਬਣਦਾ ਹੈ।